ਆਓ ਜੀ, ਅੱਜ ਆਪਾਂ ਮੂਲ ਮੰਤਰ ਤੇ ਝਾਤ ਮਾਰਦੇ ਹਾਂ ਜੀ। ਪਹਿਲੀ ਗੱਲ ਤਾਂ ਇਹ ਜੀ, ਮੈਂ ਹੱਥ ਜੋੜ ਕੇ ਮਾਫੀ ਮੰਗਦਾ ਹਾਂ ਕਿ ਸ੍ਰੀ Guru Granth Sahib Ji ਦੇ ਵਿੱਚ ਮੂਲ ਮੰਤਰ ਨਾਮ ਦੀ ਕੋਈ ਵੀ ਬਾਣੀ ਨਹੀਂ ਹੈ ਜੀ। ਇਸ ਬਾਣੀ ਤੋਂ ਪਹਿਲਾਂ ਕਿਤੇ ਨਹੀਂ ਲਿਖਿਆ ਕਿ ਇਹ ਮੂਲ ਮੰਤਰ ਹੈ ਜੀ। ਇਹ ਤਾਂ ਜਪੀਆਂ, ਤਪੀਆਂ, ਗਿਆਨੀਆਂ, ਮਹਾਂਪੁਰਖਾਂ ਨੇ ਜਾਂ ਗੁਰਸਿੱਖਾਂ ਨੇ, ਜਿਨ੍ਹਾਂ ਨੇ ਪ੍ਰਭੂ ਪ੍ਰਮਾਤਮਾ ਦੇ ਗੁਣ ਗਾਏ ਹਨ, ਬਾਣੀ ਨੂੰ ਸਮਝਿਆ ਹੈ, ਉਹਨਾਂ ਨੇ ਇਸ ਬਾਣੀ ਦਾ ਨਾਮ ਮੂਲ ਮੰਤਰ ਰੱਖਿਆ ਹੈ ਜੀ। ਅਤੇ ਇੱਕ ਬਹੁਤ ਹੀ ਸ਼ਕਤੀਸ਼ਾਲੀ ਮੰਤਰ ਹੈ ਜੀ। ਇਹ ਉਸ ਧੁਰੇ ਦਾ ਮੰਤਰ ਹੈ ਜੀ ਜਿਹੜਾ ਉਸ ਪ੍ਰਭੂ ਪਰਮਾਤਮਾ ਦੇ ਗੁਣਾਂ ਨੂੰ ਵਿਚਾਰਦਾ ਹੈ ਜੀ। ਆਓ ਅੱਗੇ ਮੂਲ ਮੰਤਰ ਦੇ ਅਰਥਾਂ ਨੂੰ ਸਮਝੀਏ ਜੀ। ਮੂਲ ਦਾ ਭਾਵ ਹੈ ਜੀ ਅਸਲ, ਮੁੱਢ, ਸ਼ੁਰਾ, ਸ਼ੁਰੂਆਤ ਜਾਂ ਪ੍ਰਭੂ ਪਰਮਾਤਮਾ। ਮੂਲ ਕਈ ਵਾਰ ਆਪਾਂ ਜਿਹੜਾ ਪੈਸਾ ਵਿਆਜ 'ਤੇ ਦਿੰਦੇ ਹਾਂ ਉਹਨੂੰ ਵੀ ਦੇ ਦਿੰਦੇ ਹਾਂ। ਅਤੇ ਫਿਰ ਉਹੀ ਗੱਲ ਆ ਗਈ ਜੀ ਕਿ Gurbani ਕੀ ਇੱਕ ਤੁਕ ਤਾਂ ਕੇ ਅਰਥ ਅਨੰਤ, ਹੈ ਨਾ। ਹਰ ਇੱਕ ਸ਼ਬਦ ਦੇ ਅਨੇਕਾਂ ਅਰਥ ਆਉਂਦੇ ਹਨ। ਅਸੀਂ ਦੇਖਣਾ ਹੈ ਕਿ ਕਿਹੜੇ ਅਰਥ ਇੱਥੇ ਵਧੀਆ ਢੁਕਦੇ ਹਨ। ਇਸ ਲਈ ਇੱਥੇ ਮੂਲ, ਮੁੱਢ, ਧੁਰਾ, ਸ਼ੁਰੂਆਤ ਜਾਂ ਖੁਦ ਪ੍ਰਭੂ ਪਰਮਾਤਮਾ, ਇਹ ਜਿਹੜੇ ਮੂਲ ਦੇ ਅਰਥ ਆ ਬੜੇ ਵਧੀਆ ਢੁਕਦੇ ਹਨ ਜੀ। ਅਤੇ ਮੰਤਰ ਹੁੰਦਾ ਹੈ ਜੀ ਉਹ ਸ਼ਬਦ ਜਾਂ ਉਹ ਪੰਕਤੀਆਂ ਜਿਨ੍ਹਾਂ ਨੂੰ ਬਾਰ-ਬਾਰ ਪੜ੍ਹਿਆ ਜਾਵੇ, ਜਿਨ੍ਹਾਂ ਨੂੰ ਬਾਰ-ਬਾਰ ਬੋਲਿਆ ਜਾਵੇ, ਤਾਂ ਜਿਨ੍ਹਾਂ ਨੂੰ ਪੜ੍ਹਨ, ਸੁਣਨ, ਬੋਲਣ ਦੇ ਨਾਲ ਮਨੁੱਖ ਦੇ ਸਰੀਰ ਵਿੱਚ ਕੁਝ ਅਦਭੁਤ ਸ਼ਕਤੀਆਂ ਪੈਦਾ ਹੋਣ ਜੀ, ਉਸ ਨੂੰ ਮੰਤਰ ਕਿਹਾ ਜਾਂਦਾ ਹੈ ਜੀ। ਕਿਉਂਕਿ ਇਹ ਜੀ ਉਸ ਧੁਰੇ ਦਾ ਮੰਤਰ ਹੈ, ਇਹ ਉਸ ਪ੍ਰਭੂ ਪਰਮਾਤਮਾ ਦਾ ਮੰਤਰ ਹੈ ਜਿਹੜਾ ਕਿ ਉਸ ਪ੍ਰਭੂ ਪਰਮਾਤਮਾ ਦੇ ਕੁਝ ਕੁ ਗੁਣਾਂ ਨੂੰ ਵਰਣਨ ਕਰਦਾ ਹੈ, ਇਸ ਲਈ ਇਸ ਦਾ ਨਾਮ ਮੂਲ ਮੰਤਰ ਰੱਖਿਆ ਗਿਆ ਹੈ ਜੀ, ਜੋ ਕਿ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਹੈ ਜੀ। ਇਹ ਮੰਤਰ ਅਸਲ ਵਿੱਚ ਸਾਨੂੰ ਪ੍ਰਭੂ ਪਰਮਾਤਮਾ ਦਾ ਧਿਆਨ ਧਰ ਕੇ, ਉਸ ਪ੍ਰਭੂ ਪਰਮਾਤਮਾ ਨੂੰ ਆਪਣੇ ਚਿੱਤ ਵਿੱਚ ਰੱਖ ਕੇ ਬਾਰ-ਬਾਰ ਪੜ੍ਹਦੇ ਰਹਿਣਾ ਚਾਹੀਦਾ ਹੈ ਜੀ। ਜੇ ਇਸ ਨੂੰ ਪੜ੍ਹਾਂਗੇ ਤਾਂ ਸਾਨੂੰ ਬਹੁਤ ਸਾਰੇ ਦੁੱਖ ਤਕਲੀਫ ਹੈ ਜਿਹੜੀਆਂ ਉਹ ਹਟ ਜਾਣਗੇ ਅਤੇ ਜਿਹੜੇ ਪ੍ਰਭੂ ਪਰਮਾਤਮਾ ਦੇ ਗੁਣ ਹਨ ਉਹ ਸਾਡੇ ਵਿੱਚ ਪੈਦਾ ਹੋ ਜਾਂਦੇ ਹਨ। ਆਓ ਹੁਣ ਇਸ ਨੂੰ ਸਮਝ ਕੇ ਪੜ੍ਹਦੇ ਹਾਂ ਤੇ ਅੱਗੇ ਆਪਾਂ ਵਿਸਥਾਰ ਨਾਲ ਪੜ੍ਹਾਂਗੇ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਆਜੂਨੀ ਸੈਭੰ ਗੁਰ ਪ੍ਰਸਾਦਿ।